ਪੱਤਰਕਾਰਾਂ ਲਈ ਹਰ ਜ਼ਿਲ੍ਹੇ ਅਤੇ ਸ਼ਹਿਰ ਵਿੱਚ ਸੰਸਥਾਵਾਂ ਬਣਾਈਆਂ ਗਈਆਂ ਨੇ ਅਤੇ ਇਸੇ ਦੇ ਸਿਖਰ ਤੇ ਅੱਜਕੱਲ੍ਹ ਲਗਭਗ ਹਰ ਸੂਬੇ ਅਤੇ ਸ਼ਹਿਰ ਵਿੱਚ ਵੈਬ ਚੈਨਲਾਂ ਲਈ ਸੰਸਥਾਵਾਂ ਬਣਾਈਆਂ ਜਾ ਰਹੀਆਂ ਨੇ। ਜੇਕਰ ਅਸੀਂ ਗੱਲ ਕਰੀਏ ਤਾਂ ਪਠਾਨਕੋਟ ਜ਼ਿਲ੍ਹੇ ਵਿੱਚ ਵੀ ਵੈਬ ਚੈਨਲ ਦੀ ਸੰਸਥਾ ਜਿਹੜੀ ਹੈ ਉਹ ਬਣਾਈ ਗਈ ਹੈ, ਜਿਸ ਦਾ ਗਠਨ ਕੀਤਾ ਗਿਆ ਹੈ, ਜਿਸ ਵਿੱਚ ਪੱਤਰਕਾਰਾਂ ਨੂੰ ਆ ਰਹੀਆਂ ਮੁਸ਼ਕਲਾਂ ਨੂੰ ਲੈ ਕੇ ਮੀਟਿੰਗਾਂ ਵਿੱਚ ਵਿਚਾਰ ਵਟਾਂਦਰਾ ਜਿਹੜਾ ਹੈ ਉਹ ਕੀਤਾ ਗਿਆ ਹੈ ਤੇ ਜਿਸ ਵਿੱਚ ਵੈਬ ਚੈਨਲਾਂ ਨਾਲ ਜੁੜੇ ਜ਼ਿਆਦਾਤਰ ਪੱਤਰਕਾਰਾਂ ਨੇ ਭਾਗ ਵੀ ਲਿਆ। ਉੱਥੇ ਹੀ ਸਮੂਹ ਮੈਂਬਰਾਂ ਨੇ ਆਪਣੀ ਸਹਿਮਤੀ ਪ੍ਰਗਟ ਕਰਦਿਆਂ ਸੰਜੀਵ ਸੰਗੋਤਰਾ ਨੂੰ ਸੰਸਥਾ ਦਾ ਪ੍ਰੈਜ਼ੀਡੈਂਟ ਯਾਨੀ ਕਿ ਮੁਖੀਆ ਨਿਯੁਕਤ ਕੀਤਾ ਹੈ, ਮੁਖੀ ਨਿਯੁਕਤ ਕੀਤਾ ਹੈ ਉਹਨਾਂ ਨੂੰ। ਤੇ ਉਸ ਦੇ ਨਾਲ ਹੀ ਜੇਕਰ ਅਸੀਂ ਗੱਲ ਕਰੀਏ ਤਾਂ ਸੰਸਥਾ ਦੇ ਵਾਈਸ ਪ੍ਰੈਜ਼ੀਡੈਂਟ ਯਾਨੀ ਕਿ ਉਪ ਪ੍ਰਧਾਨ ਰਾਜੀਵ ਥਾਪਾ ਨੂੰ ਸੌਂਪਿਆ ਹੈ ਤੇ ਜਦਕਿ ਪ੍ਰਦੀਪ ਕਰੜਾ ਨੂੰ ਸੰਗਠਨ ਦਾ ਕੈਸ਼ੀਅਰ ਨਿਯੁਕਤ ਕੀਤਾ ਗਿਆ ਹੈ। ਦੱਸ ਦਈਏ, ਜਥੇਬੰਦੀ ਦੀ ਅਗਲੀ ਮੀਟਿੰਗ ਜਿਹੜੀ ਹੈ ਜਥੇਬੰਦੀ ਦੀ, ਉਹ ਬਾਕੀ ਕਾਰਜਕਾਰਨੀਆਂ ਦਾ ਐਲਾਨ ਜਿਹੜਾ ਹੈ ਉਸ ਦੇ ਵਿੱਚ ਕੀਤਾ ਜਾਵੇਗਾ, ਜਦੋਂ ਇਹ ਮੀਟਿੰਗ ਹੋਵੇਗੀ, ਜਿਸ ਵਿੱਚ ਸਾਰਿਆਂ ਨੇ ਆਪਣੀ ਸਹਿਮਤੀ ਜਿਹੜੀ ਹੈ ਉਹ ਪ੍ਰਗਟਾਈ ਹੈ ਤੇ ਚੁਣੇ ਗਏ ਅਧਿਕਾਰੀਆਂ ਨੂੰ ਵਧਾਈਆਂ ਵੀ ਦਿੱਤੀਆਂ ਨੇ।
ਮੈਂ ਕੋਈ ਵਾਈਸ ਪ੍ਰਧਾਨ ਨਹੀਂ, ਇੱਕ ਸੰਸਥਾ ਅਸੀਂ ਸਾਡੇ ਸੰਜੀਵ ਜੀ ਨੇ ਬਣਾਈ ਹੈ, ਜਿਹਦੇ ਵਿੱਚ ਪੱਤਰਕਾਰਾਂ ਨੂੰ ਕੋਈ ਵੀ ਮੁਸ਼ਕਲ ਆਉਂਦੀ ਆ, ਉਹ ਆਪਣੀ ਮੁਸ਼ਕਲ ਰੱਖ ਸਕਦੇ ਆ। ਜਿਹਦੇ ਵਿੱਚ ਕਿ ਖਾਸ ਕਰ ਵੈੱਬ ਚੈਨਲ ਵਾਸਤੇ ਕਿ ਸਾਡੇ ਜ਼ਿਲ੍ਹੇ ਪਠਾਨਕੋਟ ਦੇ ਵਿੱਚ ਕੋਈ ਵੀ ਸੰਸਥਾ ਨਹੀਂ ਸੀ, ਜਿਹਦੇ ਕਰਕੇ ਕਾਫੀ ਦਿੱਕਤਾਂ ਆ ਰਹੀਆਂ ਸੀ ਵੈੱਬ ਚੈਨਲਸ ਵਾਲਿਆਂ ਨੂੰ, ਜਿੱਦਾਂ ਕਵਰੇਜ ਦੇ ਦੌਰਾਨ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਉਹਦੇ ਵਾਸਤੇ ਆਪਾਂ ਇਹ ਸੰਸਥਾ ਬਣਾਈ ਹੈ, ਜਿਹਦੇ ਵਿੱਚ ਕਿ ਕੋਈ ਵੀ ਵੈੱਬ ਚੈਨਲ ਵਾਲਾ ਪੱਤਰਕਾਰ ਆ ਜਿਹੜਾ, ਉਹ ਦਿਲ ਖੋਲ੍ਹ ਕੇ ਸਾਡੀ ਸੰਸਥਾ ਵੱਲੋਂ ਉਹਦਾ ਖੁੱਲ੍ਹਾ ਸਵਾਗਤ ਹੈਗਾ। ਉਹ ਸਾਡੀ ਸੰਸਥਾ ਦੇ ਵਿੱਚ ਆ ਕੇ ਜੁਆਇਨ ਕਰ ਸਕਦਾ ਆ। ਬਹੁਤ ਬਹੁਤ ਧੰਨਵਾਦ, ਜਿਹੜੀ ਕਮੇਟੀ ਬਣਾਈ ਆ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਪੂਰੀ ਜ਼ਿਲ੍ਹੇ ਦੀ ਕਾਰਜਕਾਰਨੀ ਘੋਸ਼ਿਤ ਕਰਾਂਗੇ ਔਰ ਜਿਹੜੀ ਜਿਹੜੀ ਮੁਸ਼ਕਲ ਹੋਏਗੀ ਉਹਦੇ ਵਾਸਤੇ ਆਪਾਂ ਮਹੀਨੇ ਦੇ ਵਿੱਚ ਇੱਕ ਲੜੀਵਾਰ ਮੀਟਿੰਗ ਜ਼ਰੂਰ ਕਰਾਂਗੇ, ਜਿਹਦੇ ਵਿੱਚ ਕਿ ਸਾਰੇ ਪੱਤਰਕਾਰਾਂ ਦੀਆਂ ਸਮੱਸਿਆ ਜਿਹੜੀਆਂ ਉਹ ਹੱਲ ਕੀਤੀਆਂ ਜਾਣਗੀਆਂ। ਜੈ ਹਿੰਦ, ਜੈ ਭਾਰਤ।
ਸਾਰਿਆਂ ਨੂੰ ਪਹਿਲਾਂ ਤਾਂ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ। ਅੱਜ ਜਿਹੜੀ ਸੰਸਥਾ ਬਣਾਈ ਆ, ਇਹ ਬਹੁਤ ਸੋਹਣਾ ਜਿਹੜਾ ਇੱਕ ਵੈਬ ਚੈਨਲਸ ਲਈ ਜਿਹੜੇ ਮੈਂਬਰਾਂ ਨੂੰ ਜਿਹੜਾ ਗਠਿਤ ਕਰਨਾ, ਸੰਜੀਵ ਜੀ ਹੁਣਾਂ ਨੇ ਬਹੁਤ ਵਧੀਆ ਕਦਮ ਜਿਹੜਾ, ਸ਼ਲਾਘਾਯੋਗ ਕਦਮ ਜਿਹੜਾ ਚੱਕਿਆ ਆ। ਤੇ ਪਹਿਲਾਂ ਤਾਂ ਮੈਂ ਸੰਜੀਵ ਜੀ ਹੁਣਾਂ ਨੂੰ ਮੁਬਾਰਕਾਂ ਦਿੰਦਾ ਤੇ ਪੂਰੀ ਕਮੇਟੀ ਦੇ ਮੈਂਬਰਾਂ ਨੂੰ ਜਿਹੜੀਆਂ ਆ ਉਹ ਮੁਬਾਰਕਾਂ ਦਿੰਦਾ ਤੇ ਸ਼ੁਭਕਾਮਨਾਵਾਂ ਵੀ ਦਿੰਦਾ ਆ ਕਿ ਆਪਣੇ ਜੀਵਨ ਦੇ ਵਿੱਚ ਅਗਰ ਕਿਸੇ ਤਰ੍ਹਾਂ ਦੀ ਕੋਈ ਔਕੜ ਆਉਂਦੀ ਆ, ਕੋਈ ਕਵਰ ਕਰਦਿਆਂ ਸਾਰ ਜਾਂ ਕਿਸੇ ਤਰ੍ਹਾਂ ਦੀ ਕੋਈ ਔਕੜ ਆਉਂਦੀ ਆ, ਤਾਂ ਉਹ ਆਪਣੀ ਇਸ ਕਮੇਟੀ ਨੂੰ ਜਿਹੜਾ ਉਹ ਦੱਸ ਸਕਦੇ ਨੇ ਤੇ ਆਪਣਾ ਕਿਸੇ ਵੀ ਤਰ੍ਹਾਂ ਦੀ ਜਿਹੜੀ ਗੱਲਬਾਤ ਉਹ ਰੱਖ ਸਕਦੇ ਨੇ। ਤੇ ਬਾਕੀ ਇਹਨਾਂ ਨੇ ਅੱਜ ਚੋਣ ਕੀਤੀ ਆ, ਮੈਂਬਰਾਂ ਦੀ ਚੋਣ ਕੀਤੀ ਆ, ਅਹੁਦੇਦਾਰਾਂ ਦੀ ਚੋਣ ਕੀਤੀ ਆ, ਤੇ ਉਹਨਾਂ ਸਾਰੇ ਅਹੁਦੇਦਾਰਾਂ ਨੂੰ ਵੀ ਜਿਹੜੀ ਆ ਮੈਂ ਤਾਂ ਦਿਲੋਂ ਜਿਹੜੀ ਆ ਉਹ ਧੰਨਵਾਦ ਕਰਦਾ ਹਾਂ ਤੇ ਨਾਲ ਉਹਨਾਂ ਨੂੰ ਵਧਾਈਆਂ ਦਿੰਦਾ ਹਾਂ ਜੀ।
ਦੇਖੋ ਜੀ, ਪਹਿਲੇ ਤੇ ਸਾਰੇ ਮੇਰੇ ਇੱਥੇ ਆਏ ਪੱਤਰਕਾਰਾਂ ਦਾ ਮੈਂ ਧੰਨਵਾਦ ਕਰਦਾ, ਜਿੰਨੇ ਵੀ ਸਾਡੇ ਪੱਤਰਕਾਰ ਵੀਰ ਅੱਜ ਇੱਥੇ ਇਕੱਠੇ ਹੋਏ। ਦੂਸਰੀ ਗੱਲ ਇਹ ਹੈ ਕਿ ਬੜੀ ਦੇਰ ਤੋਂ ਰਿਕੁਆਇਰਮੈਂਟ ਵੀ ਸੀਗੀ ਤੇ ਅਸੀਂ ਸੋਚ ਵੀ ਰਹੇ ਸੀ ਕਿ ਵੱਖ-ਵੱਖ ਸੰਸਥਾਵਾਂ ਬਣੀਆਂ ਹੋਈਆਂ ਨੇ, ਪੱਤਰਕਾਰਾਂ ਵਾਸਤੇ ਬਣੀਆਂ ਹੋਈਆਂ ਨੇ, ਪਰ ਸਾਡੇ ਸ਼ਹਿਰ ਪਠਾਨਕੋਟ, ਜ਼ਿਲ੍ਹਾ ਪਠਾਨਕੋਟ ਦੇ ਵਿੱਚ ਵੈਬ ਚੈਨਲਸ ਦੇ ਲਈ ਕੋਈ ਸੰਸਥਾ ਨਹੀਂ, ਵੈਬ ਚੈਨਲਸ ਦੇ ਲਈ ਕੋਈ ਐਸਾ ਪਲੇਟਫਾਰਮ ਨਹੀਂ ਕਿ ਜਿੱਥੇ ਸਾਰੇ ਭਰਾ ਇਕੱਠੇ ਹੋ ਕੇ ਬਹਿ ਸਕਣ। ਸੋ ਉਹ ਇੱਕ ਸੰਸਥਾ ਅਸੀਂ ਬਣਾਈ ਹੈ, ਜਿਸ ਦਾ ਅਸੀਂ ਨਾਂ ਰੱਖਿਆ district Pathankot web channels association ਕਹਿ ਲਓ ਜਾਂ ਸੰਸਥਾ ਕਹਿ ਲਓ। ਤੇ ਇਹਦੇ ਵਿੱਚ ਅਸੀਂ ਸਾਰੇ ਵੈਬ ਚੈਨਲ ਨਾਲ ਜਿਹੜੇ ਡਾਇਰੈਕਟ ਜੁੜੇ ਹੋਏ ਆ, ਉਹ ਜਿਨ੍ਹਾਂ ਦੇ ਆਪਣੇ ਚੈਨਲ ਨੇ ਉਹ, ਜਾਂ ਫਿਰ ਜਿਹੜੇ ਇਨਡਾਇਰੈਕਟ ਵੈਬ ਚੈਨਲਸ ਦੇ ਨਾਲ ਕੰਮ ਕਰ ਰਹੇ ਨੇ, ਉਹ ਬੰਦੇ ਅਸੀਂ ਜੋੜੇ ਨੇ, ਉਹ ਸਾਰੇ ਪੱਤਰਕਾਰ ਜੋੜੇ ਨੇ। ਔਰ ਜਿਹੜੇ ਬਾਕੀ ਵੈਬ ਚੈਨਲਸ ਨੇ ਜਾਂ ਜਿਹੜੇ ਸਾਡੇ ਨਾਲ ਨਹੀਂ ਜੁੜੇ, ਉਹਨਾਂ ਨੂੰ ਵੀ ਖੁੱਲ੍ਹਾ ਸੱਦਾ ਹੈ ਕਿ ਉਹ ਇਸ ਸੰਸਥਾ ਦੇ ਨਾਲ ਜੁੜ ਸਕਣ, ਤਾਂ ਜੋ ਅਸੀਂ ਜਿਹੜੇ ਸਾਡੇ ਵੈਬ ਚੈਨਲਸ ਦਾ ਭਾਈਚਾਰਾ ਹੈ, ਅਸੀਂ ਉਹਨਾਂ ਦੇ ਹੱਕ ਦੀ ਆਵਾਜ਼ ਜਿਹੜੀ ਹੈ ਉਹ ਸਰਕਾਰਾਂ ਤੱਕ ਤੇ ਅਫਸਰਾਂ ਤੱਕ ਪਹੁੰਚਾ ਸਕੀਏ, ਤਾਂ ਕਿ ਇਹਨਾਂ ਦੇ ਵੀ ਜਿਹੜੇ ਹੱਕ ਇਹਨਾਂ ਨੂੰ ਮਿਲਣ। ਸੋ ਅੱਜ ਇੱਕ ਮੀਟਿੰਗ ਕੀਤੀ ਸੀ, ਜਿਸ ਦੇ ਵਿੱਚ ਅੱਜ ਜਿਹੜਾ ਅਸੀਂ ਆਗੂ ਦੀ ਜਿਹੜੀ ਚੋਣ ਕੀਤੀ ਹੈ ਔਰ ਵਾਈਸ ਪ੍ਰਧਾਨ ਜਿਹੜਾ ਉਹਨਾਂ ਦੀ ਵੀ ਚੋਣ ਕੀਤੀ ਹੈ, ਇੱਕ ਅਸੀਂ ਜਨਰਲ ਸੈਕਟਰੀ ਬਣਾਏ ਨੇ। ਸੋ ਛੋਟੀ ਜਿਹੀ ਬਾਡੀ ਬਣਾਈ ਹੈ, ਜਲਦ ਅਸੀਂ ਪੂਰੀ ਬਾਡੀ ਜਿਹੜੀ ਹੈ ਉਹ ਅਨਾਉਂਸ ਵੀ ਕਰਾਂਗੇ ਔਰ ਅਗਲੀ ਮੀਟਿੰਗ ਦੇ ਵਿੱਚ ਸਾਰੀ ਜਿਹੜੀ ਰੂਪਰੇਖਾ ਉਹ ਤਿਆਰ ਕਰਕੇ ਜਿਹੜੀ ਤੁਹਾਨੂੰ ਦੱਸ ਦਿੱਤੀ ਜਾਵੇਗੀ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।